ਅਸੀਂ ਆਪਣੇ ਵਿਚਾਰਾਂ ਦਾ ਪ੍ਰਗਟਾਅ ਭਾਸ਼ਾ ਦੇ ਰਾਹੀਂ ਕਰਦੇ, ਬੋਲੀ ਦੇ ਰਾਹੀਂ ਕਰਦੇ। ਫਿਰ ਉਹ ਬੋਲੀ ਚਾਹੇ ਪੰਜਾਬੀ ਭਾਸ਼ਾ ਹੋਵੇ, ਭਾਵੇਂ ਹਿੰਦੀ ਭਾਸ਼ਾ ਹੋਵੇ, ਭਾਵੇਂ ਅੰਗਰੇਜ਼ੀ ਭਾਸ਼ਾ ਹੋਵੇ। ਅਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਆਪਣੇ ਵਿਚਾਰਾਂ ਦਾ ਪ੍ਰਗਟਾਅ ਕਰੀਏ, ਪਰ ਜੇਕਰ ਸਾਡੀ ਬੋਲੀ ਦੇ ਵਿੱਚ, ਸਾਡੀ ਭਾਸ਼ਾ ਦੇ ਵਿੱਚ ਮਿਠਾਸ ਨਹੀਂ ਹੈ, ਲਿਆਕਤ ਨਹੀਂ ਹੈ, ਤਾਂ ਉਸ ਭਾਸ਼ਾ ਦੇ ਸ਼ਬਦ ਚਾਹੇ ਕਿੰਨੇ ਵੀ ਚੰਗੇ ਹੋਣ, ਕਿੰਨੇ ਵੀ ਵਧੀਆ ਹੋਣ, ਉਹ ਆਨੰਦ ਨਹੀਂ ਦਿੰਦੇ, ਉਹ ਚੰਗਾ ਮਹਿਸੂਸ ਨਹੀਂ ਕਰਾਉਂਦੇ। ਇਸ ਕਰਕੇ ਭਾਵੇਂ ਅਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਗੱਲ ਕਰੀਏ, ਭਾਵੇਂ ਦੇਸੀ ਭਾਸ਼ਾ ਦੇ ਵਿੱਚ ਗੱਲ ਕਰੀਏ, ਪਰ ਉਹਨਾਂ ਦੇ ਵਿੱਚ ਮਿਠਾਸ ਹੋਣੀ ਚਾਹੀਦੀ, ਉਹਨਾਂ ਦੇ ਵਿੱਚ ਭਾਵਨਾ ਹੋਣੀ ਚਾਹੀਦੀ ਹੈ, ਲਿਆਕਤ ਹੋਣੀ ਚਾਹੀਦੀ ਹੈ। ਅਤੇ ਜੇਕਰ ਅਸੀਂ ਆਪਣੇ ਸ਼ਬਦਾਂ ਦੇ ਵਿੱਚ ਇਹ ਭਾਵਨਾਵਾਂ ਦਾ ਬਹਾਵ ਪੈਦਾ ਕਰਾਂਗੇ, ਤਾਂ ਸਾਹਮਣੇ ਵਾਲੇ ਵਿਅਕਤੀ ਨੂੰ ਸਾਡੇ ਸ਼ਬਦ ਜਿਹੜੇ ਹਨ ਉਹ ਚੁਭਣਗੇ ਨਹੀਂ, ਉਹ ਸਾਨੂੰ ਪਿਆਰ ਕਰਨਗੇ, ਸਾਡੇ ਸ਼ਬਦਾਂ ਤੋਂ ਪ੍ਰਭਾਵਿਤ ਹੋਵੇਗਾ। ਭਾਵੇਂ ਉਹ ਸ਼ਬਦ ਕਿੰਨੇ ਵੀ ਸਰਲ ਕਿਉਂ ਨਾ ਹੋਣ, ਕਿੰਨੇ ਵੀ ਦੇਸੀ ਸ਼ਬਦ ਕਿਉਂ ਨਾ ਹੋਣ, ਪਰ ਫਿਰ ਵੀ ਉਹ ਉਹਨਾਂ ਸ਼ਬਦਾਂ ਨੂੰ ਸੁਣ ਕੇ ਚੰਗਾ ਮਹਿਸੂਸ ਕਰੇ। ਇਸ ਦੇ ਉਲਟ ਜਦੋਂ ਅਸੀਂ ਸ਼ਬਦ ਤਾਂ ਚੰਗੇ ਯੂਜ਼ ਕਰ ਰਹੇ ਹਾਂ, ਪਰ ਉਹਨਾਂ ਦੇ ਵਿੱਚ ਭਾਵਨਾ ਨਹੀਂ ਹੈ, ਪ੍ਰੇਮ ਨਹੀਂ ਹੈ, ਲਿਆਕਤ ਨਹੀਂ ਹੈ, ਤਾਂ ਉਦੋਂ ਫਿਰ ਉਹ ਸ਼ਬਦ ਸਾਨੂੰ ਆਨੰਦ ਮਹਿਸੂਸ ਨਹੀਂ ਕਰਵਾਉਂਦੇ, ਚੰਗਾ ਮਹਿਸੂਸ ਨਹੀਂ। ਸੋ ਦੋਸਤੋ, ਆਪਣੀ ਭਾਸ਼ਾ ਦੇ ਵਿੱਚ, ਆਪਾਂ ਆਪਣੀ ਬੋਲੀ ਦੇ ਵਿੱਚ ਮਿਠਾਸ ਲੈ ਕੇ ਆਈਏ, ਮਿਠਾਸ ਨਾਲ ਗੱਲ ਕਰਨਾ ਸਿੱਖੀਏ, ਇੱਕ ਦੂਜੇ ਦਾ ਆਦਰ ਕਰਨਾ ਸਿੱਖੀਏ, ਪ੍ਰੇਮ ਕਰਨਾ ਸਿੱਖੀਏ ਔਰ ਪ੍ਰੇਮ ਨਾਲ ਇੱਕ ਦੂਜੇ ਦਾ ਸਤਿਕਾਰ ਕਰਦੇ ਹੋਏ ਇਸ ਸਮਾਜ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੀਏ। Thank you so much.